Sat shiri akaal ਜੀ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰੇ ਜਾਣੇ ਬਿਲਕੁਲ ਠੀਕ ਹੋਵੋਗੇ। ਆਪਾਂ ਤੁਹਾਨੂੰ ਅੱਜ ਇੱਕ ਨਵੀਂ ਕਲੈਕਸ਼ਨ ਦਿਖਾਵਾਂਗੇ। ਡਿਫਰੈਂਟ ਟਾਈਪਸ ਦੇ ਵਰਕ ਜਿਹੜੇ ਆਪਣੇ ਰੈਡੀ ਹੋ ਕੇ ਸੂਟਸ ਆਏ ਨੇ, ਉਹ ਤੁਹਾਨੂੰ ਸ਼ੋਅ ਕਰਾਂਗੇ। ਸਾਰੇ ਫੈਬਰਿਕਸ ਦੀ ਡਿਟੇਲ ਦਵਾਂਗੇ, ਪਲੱਸ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਜਿਹੜਾ ਵੀ ਐਮਬ੍ਰੋਇਡਰੀ ਆਪਣੇ ਕੋਲ ਆਈ ਹੈ, ਸਾਰੇ ਅਲੱਗ-ਅਲੱਗ ਤਰ੍ਹਾਂ ਦੀ, ਉਹਦੀ ਤੁਹਾਨੂੰ ਸਾਰੀ ਡਿਟੇਲ ਦੇਵਾਂਗੇ। ਉਸ ਤੋਂ ਪਹਿਲਾਂ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨੋਟੀਫਿਕੇਸ਼ਨ ਜਿਹੜਾ ਬਟਨ ਆ ਉਹਨੂੰ ਜ਼ਰੂਰ ਪ੍ਰੈਸ ਕਰਿਓ, ਤਾਂ ਕਿ ਜਿਹੜੀ ਡੇਲੀ ਦੀ ਵੀਡੀਓ ਦੀ ਅਪਡੇਟ ਹੈ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੇ। ਉਸ ਤੋਂ ਬਾਅਦ ਤੇ ਜਿਹੜਾ ਆਪਣਾ ਕੰਟੈਕਟ ਨੰਬਰ ਹੈ ਉਹ ਹੈਗਾ six two eight three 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 two six zero zero, ਉੱਪਰ ਆਪਾਂ ਮੈਂਸ਼ਨ ਕਰ ਦਾਂਗੇ। ਉਹ 'ਤੇ ਤੁਸੀਂ ਕਾਲ ਕਰਕੇ, ਮੈਸੇਜ ਕਰਕੇ ਕੋਈ ਵੀ ਇਨਕੁਆਇਰੀ ਲੈਣੀ ਹੈ, ਕੋਈ ਵੀ ਆਰਡਰ ਪਲੇਸ ਕਰਨਾ ਹੈ, ਤੁਸੀਂ ਉੱਥੇ ਜਾ ਕੇ ਆਪਣੇ ਨਾਲ ਗੱਲ ਕਰ ਸਕਦੇ ਹੋ। ਜੇ ਤੁਸੀਂ ਆਪਣੇ ਬੁਟੀਕ ਤੇ ਵਿਜ਼ਿਟ ਕਰਨਾ ਹੈ ਤਾਂ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ। ਸੁਨਾਮ ਆਪਣੀ ਬੁਟੀਕ ਜਿਹੜੀ ਹੈ ਬਣੀ ਹੋਈ ਹੈ। ਸੋ ਆਪਾਂ ਤੁਹਾਨੂੰ ਜਿਹੜੇ ਹੁਣ ਸੂਟਸ ਨੇ ਉਹ ਦਿਖਾਉਣੇ ਸ਼ੁਰੂ ਕਰਦੇ ਹਾਂ। ਇਹ ਸਾਰੇ ਸੂਟ ਆਪਣੇ ਵਰਕਰਸ ਕੋਲੋਂ ਅਨਸਟਿਚ ਆਏ ਹੋਏ ਨੇ। ਇਸ ਤੋਂ ਬਾਅਦ ਜਦੋਂ ਇਹਨਾਂ ਦੀ ਸਟਿਚਿੰਗ ਹੋ ਗਈ, then ਆਪਾਂ ਤੁਹਾਨੂੰ ਫੇਰ ਵੀ ਇੱਕ ਵਾਰ ਸ਼ੋਅ ਜ਼ਰੂਰ ਕਰਾਂਗੇ। ਫਸਟ ਸੂਟ ਹੈ ਜਿਹੜਾ ਇਹ ਆਪਣਾ ਬਣਿਆ ਹੋਇਆ ਸ਼ਿਮਰ ਸਟੱਫ ਤੇ, ਔਰ ਇਹ ਹੈਗਾ ਹੈਂਡ ਵਰਕ ਦਾ ਸੂਟ। ਇਹਨਾਂ ਨੂੰ ਤੁਸੀਂ ਕਿਸੇ ਵੀ ਕਲਰ 'ਚ ਬਣਵਾ ਸਕਦੇ ਹੋ ਜਿਹੜੇ ਕਲਰ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਜੇ ਤੁਹਾਨੂੰ ਸੇਮ ਐਜ਼ it ਚਾਹੀਦੇ ਨੇ, then ਤੁਸੀਂ ਸੇਮ ਵੀ ਬਣਵਾ ਸਕਦੇ ਹੋ। ਜੇ ਤੁਹਾਨੂੰ ਕਲਰ ਆਪਸ਼ਨ ਕੁਝ ਵੀ ਚੇਂਜਸ ਕਰਨੇ ਨੇ, ਤੁਸੀਂ ਉੱਦਾਂ ਵੀ ਕਰ ਸਕਦੇ ਹੋ। ਦੇਖੋ, ਸ਼ਿਮਰ ਦਾ ਹੀ ਸਟੱਫ ਆਊਗਾ। ਇਹਦਾ ਜਿਹੜਾ ਕਲਰ ਹੈ ਇਹ ਹੈਗਾ ਮਾਊਸ ਗ੍ਰੇ, ਲਾਈਟ ਜਿਹਾ ਕਲਰ ਹੈ, ਔਰ ਇਦਾਂ ਇਹਦੀ ਨੈਕ ਲਾਈਨ ਬਣੀ ਹੋਈ ਹੈ। ਤੁਸੀਂ ਚੈੱਕ ਕਰ ਸਕਦੇ ਹੋ ਕਿੰਨੀ ਜ਼ਿਆਦਾ ਪਿਆਰੀ ਹੈ। ਦੇਖੋ, ਮਹਿਰੂਨ ਥ੍ਰੈਡ ਨਾਲ ਇਹਨੂੰ ਡਿਟੇਲਿੰਗ ਦਿੱਤੀ ਹੋਈ ਹੈ ਹਾਈਲਾਈਟ ਕਰਨ ਵਾਸਤੇ। ਪ੍ਰੋਪਰ ਫਿਨਿਸ਼ਿੰਗ ਦੀ ਐਮਬ੍ਰੋਇਡਰੀ ਮਿਲੂਗੀ ਤੁਹਾਨੂੰ। ਸਾਰੀ ਸ਼ਰਟ 'ਚ ਇੱਦਾਂ ਆਪਣੀ ਬੂਟੀ ਆਊਗੀ। ਇਹ ਵਾਲਾ ਜਿਹੜਾ ਵਰਕ ਹੈ ਥੱਲੇ ਨੀਚੇ ਦੀ ਘੇਰੇ ਔਰ ਸਲਿਟਸ ਤੇ ਆਊਗਾ। ਜਿੱਦਾਂ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ ਨਾ ਛੋਟੇ ਜਿਹੇ ਚਾਕਸ ਦਾ, ਉੱਦਾਂ ਇਹ ਸਟਿਚ ਹੋਊਗਾ। ਆਪਾਂ ਤੁਹਾਨੂੰ ਮੇਕ ਸ਼ੋਰ ਇਹ ਵਿਦਆਊਟ ਆਫਟਰ ਸਟਿਚਿੰਗ ਵੀ ਇਹਦੀ ਤੁਹਾਨੂੰ ਵੀਡੀਓ ਜ਼ਰੂਰ ਦਵਾਂਗੇ, ਤੁਹਾਨੂੰ ਦਿਖਾਵਾਂਗੇ ਵੀ ਇੱਕ ਸਿੰਪਲ ਸੂਟ ਜੇ ਆਪਾਂ ਉਹਨੂੰ ਵੀ ਵਧੀਆ ਗ੍ਰੇਸਫੁਲ ਬਣਾਉਣਾ ਤਾਂ ਕਿੱਦਾਂ ਸਟਿਚ ਕਰ ਸਕਦੇ ਹਾਂ। ਇਹ ਤਾਂ ਹੈਗਾ ਹੀ ਹੈਂਡ ਵਰਕ ਦਾ। ਇਹਨੂੰ ਆਪਾਂ ਨਾਰਮਲ ਸਟਿਚ ਕਰਾਂਗੇ, ਇਹਦੀ ਗ੍ਰੇਸ ਓਨੀ ਨਹੀਂ ਆਊਗੀ। ਤੁਹਾਨੂੰ ਆਪਾਂ ਪ੍ਰੋਪਰ ਇਹਦੀ ਸਟਿਚਿੰਗ ਕਰਕੇ ਦਿਖਾਵਾਂਗੇ ਵੀ ਆਪਣੇ ਟੇਲਰਸ ਨੇ ਜਿਹੜੇ ਸਟਿਚ ਕਿੱਦਾਂ ਕਰਦੇ ਨੇ। ਸੋ ਇਹਦੀਆਂ ਜਿਹੜੀਆਂ ਸਲੀਵਸ ਨੇ ਉਹ ਦੇਖੋ, ਉਹ ਵੀ ਪ੍ਰੋਪਰ ਹੈਵੀ ਬਣੀਆਂ ਹੋਈਆਂ ਨੇ। ਉੱਪਰ ਤੱਕ ਇੱਦਾਂ ਇਹਦੇ ਬੁੱਟੀ ਆਊਗੀ। ਪ੍ਰੋਪਰ ਪੂਰੀ ਜਿਹੜੀ ਸਲੀਵਸ ਦੀ ਲੈਂਥ ਹੈ ਸਾਰੀ ਤੁਹਾਨੂੰ ਹੈਵੀ ਮਿਲੂਗੀ। ਤੁਸੀਂ ਕਲੋਜ਼ ਤੋਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਵਰਕ ਦੀ, ਬਹੁਤ ਜ਼ਿਆਦਾ ਫਿਨਿਸ਼ਿੰਗ ਜਿਹੜੀ ਆਪਣੇ ਵਰਕ 'ਚ ਤੁਹਾਨੂੰ ਮਿਲੂਗੀ। ਉਸ ਤੋਂ ਬਾਅਦ ਜਿਹੜੀ ਇਹਦੀ ਬਾਟਮ ਹੈ ਉਹ ਤੁਸੀਂ ਚੈੱਕ ਕਰ ਸਕਦੇ ਹੋ। ਜਿਹੜਾ ਬਾਟਮ ਦਾ ਫੈਬਰਿਕ ਹੈ ਉਹ ਹੈਗਾ ਨੈਚੁਰਲ ਕਰੇਪ ਦਾ, ਮੈਰੂਨ ਕਲਰ ਦਾ ਇਹ ਫੈਬਰਿਕ ਹੈ। ਦੇਖੋ ਕਿੰਨਾ ਜ਼ਿਆਦਾ ਪਿਆਰਾ ਕੰਬੀਨੇਸ਼ਨ ਹੈ, ਇੱਕ ਡਿਫਰੈਂਟ ਜਿਹਾ ਕੰਬੀਨੇਸ਼ਨ ਹੈ, ਬਿਲਕੁਲ ਹਟ ਕੇ।
ਦੇਖੋ, ਇਹ ਇਹਦਾ ਬਾਟਮ ਦਾ ਵਰਕ ਆਊਗਾ, ਐਦਾਂ ਉੱਪਰ ਬੁੱਟੀ ਆਊਗੀ ਸਾਰੇ ਪੌਂਚੇ ਤੇ। ਪ੍ਰੋਪਰ ਇਹ ਹੈਂਡ ਵਰਕ ਦਾ ਹੈਵੀ ਸੂਟ ਬਣੂਗਾ। ਜਿੱਦਾਂ ਆਪਾਂ ਹੁਣ ਅੱਗੇ ਵੈਡਿੰਗ ਸੀਜ਼ਨ ਆ ਰਿਹਾ, ਤੁਸੀਂ ਆਪਣੇ ਲਈ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਕਲਰ 'ਚ ਕਰਾ ਸਕਦੇ ਹੋ। ਜਿੱਦਾਂ ਆਪਣੇ ਹੁਣ ਅੱਜ ਕੱਲ੍ਹ ਵੈਡਿੰਗਸ ਦੇ ਵਿੱਚ ਥੀਮਸ ਹੁੰਦੀਆਂ ਨੇ ਵੀ ਆਪਾਂ ਸਾਰਿਆਂ ਨੇ ਇੱਕ ਕਲਰ ਦੇ ਸੂਟ ਪਾਉਣੇ ਨੇ, ਤਾਂ ਤੁਸੀਂ ਆਪਣੇ ਅਕੋਰਡਿੰਗ ਕੋਈ ਵੀ ਕਲਰ ਤੇ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ। ਨਾਲ ਹੀ ਇਹਦੇ ਸ਼ਿਮਰ ਦਾ ਦੁਪੱਟਾ ਹੈ। ਦੁਪੱਟਾ ਹਜੇ ਫਿਨਿਸ਼ਡ ਹੋਣਾ, ਪ੍ਰੋਪਰ ਸਾਰੀ ਲੇਸਿੰਗ ਵਗੈਰਾ ਇਹਦੇ 'ਚ ਐਡ ਕਰਾਂਗੇ, then ਤੁਹਾਨੂੰ ਆਫਟਰ ਸਟਿਚਿੰਗ ਇਹਦੀ ਪ੍ਰੋਪਰ ਲੁੱਕ ਆਪਾਂ ਤੁਹਾਨੂੰ ਜ਼ਰੂਰ ਦਵਾਂਗੇ। ਇੱਕ ਵਾਰ ਦੁਬਾਰਾ ਚੈੱਕ ਕਰ ਲਓ ਕਲਰ ਕੰਬੀਨੇਸ਼ਨ, ਦੇਖੋ ਕਿੰਨਾ ਜ਼ਿਆਦਾ ਪਿਆਰਾ ਹੈ। ਮਰੂਨ ਨਾਲ ਮਾਊਸ ਕਲਰ, ਦੇਖੋ ਬਹੁਤ ਜ਼ਿਆਦਾ ਉੱਠ ਕੇ ਆ ਰਿਹਾ ਜਿਹੜਾ ਇਹਦਾ ਕੰਟਰਾਸਟ ਹੈ। ਤੁਸੀਂ ਕਿਸੇ ਵੀ ਕਲਰ 'ਚ ਇਹਨੂੰ ਰੈਡੀ ਕਰਵਾ ਸਕਦੇ ਹੋ। ਜੇ ਤੁਸੀਂ ਵਿਦਆਊਟ ਸਟਿਚਿੰਗ ਵੀ ਮੰਗਵਾਉਣਾ ਤਾਂ ਵਿਦਆਊਟ ਵੀ ਮੰਗਵਾ ਸਕਦੇ ਹੋ, ਕੋਈ ਜ਼ਰੂਰੀ ਨਹੀਂ, ਬਟ ਆਪਣੇ ਆਲਮੋਸਟ ਸਾਰੇ ਸੂਟ ਸਟਿਚ ਹੋ ਕੇ ਹੀ ਜਾਂਦੇ ਆ। ਨੈਕਸਟ ਸੂਟ ਹੈ ਜਿਹੜਾ, ਉਹ ਵੀ ਆਊਗਾ ਆਪਣਾ ਗੋਟਾ ਪੱਤੀ ਦੇ ਵਿੱਚ। ਇਹ ਵਾਲਾ ਜਿਹੜਾ ਫੈਬਰਿਕ ਹੈ, ਇਹ ਹੈਗਾ ਪਿਓਰ ਸਿਲਕ ਦਾ ਤੇ ਜਿਹੜਾ ਆਪਾਂ ਵਾਈਟ ਲੈ ਕੇ ਡਾਈ ਕਰਵਾਇਆ ਹੋਇਆ। ਇਹ ਕਸਟਮਰ ਦੀ ਕੋਈ ਜਿਹੜੀ ਆਪਣੀ ਦੁਪੱਟਾ ਸੀਗਾ, ਉਹਦੇ ਨਾਲ ਆਪਾਂ ਇਹ ਸੂਟ ਰੈਡੀ ਕੀਤਾ ਹੈ। ਆਪਾਂ ਤੁਹਾਨੂੰ ਉਹ ਵੀ ਸ਼ੋਅ ਕਰ ਦਿੰਨੇ ਆ। ਇੱਕ ਵਾਰ ਬੰਦ ਕਰਕੇ ਦੁਬਾਰਾ ਚਲਾ ਲਓ। ਦੇਖੋ, ਇੱਕ ਆਪਣਾ ਇਹ ਨੈਕਸਟ ਸੂਟ ਹੈ ਜਿਹੜਾ ਇਹ ਪਿਓਰ ਸਿਲਕ ਤੇ ਬਣਿਆ ਹੋਇਆ ਤੇ ਜਿਹੜਾ ਇਹਦਾ ਵਰਕ ਕੀਤਾ ਹੋਇਆ, ਇਹ ਹੈਗਾ ਗੋਟਾ ਪੱਤੀ ਦਾ ਵਰਕ। ਇਹਨੂੰ ਬੋਲਦੇ ਆ ਗੋਟਾ ਪੱਤੀ ਦਾ ਵਰਕ ਬੋਲਦੇ ਆ। ਦੇਖੋ ਕਿੰਨਾ ਜ਼ਿਆਦਾ ਸੋਹਣਾ ਵਰਕ ਹੈ, ਕਿੰਨਾ ਜ਼ਿਆਦਾ ਸੋਹਣਾ ਇਹਦਾ ਕੰਬੀਨੇਸ਼ਨ ਹੈ। ਇਹਦੇ ਵਿੱਚ ਆਪਾਂ ਤੁਹਾਨੂੰ ਇੱਕ ਹੋਰ ਬਹੁਤ ਵਧੀਆ ਚੀਜ਼ ਦੱਸਾਂਗੇ ਵੀ ਇਹ ਜਿਹੜਾ ਸੂਟ ਸੀਗਾ, ਇਹ ਕਲਾਇੰਟ ਦਾ ਮੈਰਿਜ ਦਾ ਦੁਪੱਟਾ ਪਿਆ ਸੀ ਉਹਨਾਂ ਕੋਲ। ਤੁਸੀਂ ਚੈੱਕ ਕਰ ਸਕਦੇ ਹੋ, ਇਹ ਉਹਨਾਂ ਦਾ ਕੋਲ ਪੁਰਾਣਾ ਦੁਪੱਟਾ ਪਿਆ ਸੀ ਉਹਨਾਂ ਦਾ, ਤੇ ਉਹ ਉਹਨਾਂ ਨੇ ਕਿਹਾ ਵੀ ਆਪਾਂ ਨੂੰ ਇਹ ਦੁਪੱਟੇ ਨਾਲ ਦੁਬਾਰਾ ਸੂਟ ਰੈਡੀ ਕਰਕੇ ਦਿਓ। ਤੇ ਆਪਾਂ ਉਹਨਾਂ ਨੂੰ ਦੇਖੋ ਸੇਮ ਪੀਚ ਕਲਰ ਜਿਹੜਾ ਇਹਦੇ ਵਿੱਚ ਕੰਟਰਾਸਟ ਆ, ਉਹ ਸੂਟ ਦਾ ਕਲਰ ਕੀਤਾ ਔਰ ਜੋ ਦੁਪੱਟੇ ਦਾ ਕਲਰ ਸੀ ਉਹਦੇ ਨਾਲ ਆਪਾਂ ਐਮਬ੍ਰੋਇਡਰੀ ਪੇਅਰ ਅਪ ਕੀਤੀ, ਜਿਹੜਾ ਕਿ ਉਹਨਾਂ ਦਾ ਦੁਪੱਟਾ ਹੁਣ ਬਹੁਤ ਜ਼ਿਆਦਾ ਸੋਹਣੇ ਵੇ ਨਾਲ ਯੂਜ਼ ਕਰ ਸਕਦੇ ਨੇ, ਪਲੱਸ ਉਹਨਾਂ ਦਾ ਜਿਹੜਾ ਸੂਟ ਹੈ ਉਹ ਵੀ ਬਹੁਤ ਜ਼ਿਆਦਾ ਸੋਹਣਾ ਰੈਡੀ ਹੋਊਗਾ। ਆਪਾਂ ਇਹਦੀ ਵੀ ਤੁਹਾਨੂੰ ਆਫਟਰ ਸਟਿਚਿੰਗ ਜ਼ਰੂਰ ਲੁੱਕ ਸਾਰੀ ਸ਼ੇਅਰ ਕਰਾਂਗੇ। ਐਦਾਂ ਵੀ ਤੁਸੀਂ ਜੇ ਤੁਹਾਡੇ ਕੋਲ ਕੋਈ ਪੁਰਾਣੇ ਆਪਣੇ ਕੋਈ ਮੈਮਰੀਜ਼ ਹੁੰਦੀਆਂ ਨੇ, ਕੋਈ ਸੂਟਸ ਵੈਡਿੰਗ ਵਾਲੇ ਹੁੰਦੇ ਆ, ਤੁਸੀਂ ਆਪਾਂ ਸੋਚਦੇ ਆ ਵੀ ਹੁਣ ਉਹ ਆਪਣੇ ਯੂਜ਼ਲੈਸ ਹੋ ਗਏ ਨੇ, ਬਟ ਨਹੀਂ, ਤੁਸੀਂ ਐਦਾਂ ਤੁਹਾਨੂੰ ਆਈਡੀਆ ਮਿਲ ਗਿਆ, ਤੁਸੀਂ ਆਪਾਂ ਨੂੰ ਐਦਾਂ ਵੀ ਦੁਪੱਟਾ ਵਗੈਰਾ ਦੀ ਫੋਟੋ ਭੇਜ ਕੇ ਜਾਂ ਦੁਪੱਟਾ ਆਪਣੇ ਕੋਲ ਵਿਜ਼ਿਟ ਕਰਕੇ ਤੁਸੀਂ ਰੈਡੀ ਕਰਵਾ ਸਕਦੇ ਹੋ। ਸਾਰੀ ਸ਼ਰਟ ਦੇ ਵਿੱਚ ਐਦਾਂ ਬੂਟੀ ਆਊਗੀ, ਦੇਖੋ ਫੁੱਲ ਫਰੰਟ ਹੈਵੀ ਹੈ। ਜ਼ਿਆਦਾ ਹੈਵੀ ਵਰਕ ਆਪਾਂ ਤਾਂ ਨਹੀਂ ਕਰਾਇਆ ਕਿਉਂਕਿ ਦੁਪੱਟਾ ਉਹਨਾਂ ਦਾ ਬਹੁਤ ਜ਼ਿਆਦਾ ਹੈਵੀ ਸੀਗਾ। ਇਹਦੇ ਨਾਲ ਕੀ ਆ, ਉਹਨਾਂ ਦੀ ਫੁੱਲ ਹੈਵੀ ਜਿਹੜੀ ਸ਼ਰਟ ਦੀ ਲੁੱਕ ਆਊਗੀ। ਐਦਾਂ ਇਹ ਸਲੀਵਸ ਤੇ ਆਊਗਾ, ਦੇਖੋ ਪ੍ਰੋਪਰ ਇਹਦੇ ਨਾਲ ਆਪਾਂ ਐਦਾਂ ਗ੍ਰੀਨ ਕਲਰ ਦੀ ਸਾਰੇ ਸੂਟ ਦੇ ਵਿੱਚ ਫਿਨਿਸ਼ਿੰਗ ਦਵਾਂਗੇ। ਉਹ ਤੁਹਾਨੂੰ ਆਫਟਰ ਸਟਿਚਿੰਗ ਇਹਦੀ ਜਿਹੜੀ ਲੁੱਕ ਹੈ ਉਹ ਤੁਹਾਨੂੰ ਆਪਾਂ ਸ਼ੇਅਰ ਕਰਾਂਗੇ।
ਸੋ ਮੈਂ ਤੁਹਾਨੂੰ ਸਾਰੀ ਡਿਟੇਲ ਇਸ ਲਈ ਦੇ ਰਹੀ ਹਾਂ ਵੀ ਜੋ ਆਪਾਂ ਸ਼ੋਅ ਕਰਦੇ ਹਾਂ, ਜਸਟ ਉਹ ਨਹੀਂ ਹੈਗਾ ਵੀ ਆਪਣੇ ਬੁਟੀਕ ਤੇ ਸਿਰਫ ਉਹੀ ਕੰਮ ਹੁੰਦਾ। ਹਰ ਤਰ੍ਹਾਂ ਦੀ embroidery available ਹੈ, ਹਰ ਤਰ੍ਹਾਂ ਦਾ ਫੈਬਰੀਕ available ਹੈ, ਸਾਰੇ ਤਰ੍ਹਾਂ ਦੇ ਕਾਰੀਗਰਸ ਆਪਣੇ ਕੋਲ available ਨੇ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਆਪਣਾ ਰੈਡੀ ਕਰਵਾ ਸਕਦੇ ਹੋ, ਕੋਈ ਵੀ ਸੂਟ ਇਹਦੇ ਵਿੱਚੋਂ ਤੁਸੀਂ ਆਪਣੇ ਲਈ ਬਣਵਾ ਸਕਦੇ ਹੋ ਕਿਸੇ ਵੀ ਕਲਰ 'ਚ। ਇਹ ਵਾਲਾ ਸੂਟ ਵੀ ਹੈ ਜਿਹੜਾ ਹੈਂਡ ਵਰਕ 'ਚ ਹੈ। ਇਹਦਾ ਜਿਹੜਾ ਫੈਬਰੀਕ ਹੈ, ਇਹ ਆਊਗਾ ਨੈਚੁਰਲ ਕਰੇਪ 'ਚ। ਇਹਨੂੰ ਵੀ ਤੁਸੀਂ ਕਿਸੇ ਫੈਬਰੀਕ ਤੇ ਔਰ ਕਿਸੇ ਵੀ ਕਲਰ 'ਚ ਬਣਾ ਸਕਦੇ ਹੋ। ਇਹ ਆਪਣਾ ਇੱਕ ਬਹੁਤ ਹੀ ਪਿਆਰ ਜਾਂ ਪਿਆਰਾ ਜਿਹਾ ਸੂਟ ਬਣਿਆ ਇੱਕ ਗੁੜੀਆ ਦਾ। ਉਹਨਾਂ ਨੇ ਕਿਹਾ ਸੀ ਆਪਾਂ ਨੂੰ ਬਿਲਕੁਲ ਸਿੰਪਲ ਸੋਬਰ ਜਿਹਾ ਸੂਟ ਚਾਹੀਦਾ। ਦੇਖੋ, ਬਿਲਕੁਲ ਹਲਕਾ ਵੀ ਹੈ ਔਰ ਪਾਰਟੀ ਵੀਅਰ ਵੀ ਹੈ, ਔਰ ਇਹ ਜ਼ਿਆਦਾ ਹੈਵੀ ਲੇਡੀਜ਼ ਲੁੱਕ ਵੀ ਨਹੀਂ ਹੈਗਾ, ਔਰ ਆਪਣੇ ਬਜਟ ਫਰੈਂਡਲੀ ਵੀ ਹੈ। ਜਿਹੜੀ ਮੇਨ ਗੱਲ ਹੈ ਕਿ ਆਪਾਂ ਸਾਰਿਆਂ ਦੇ ਬਜਟ ਨੂੰ ਧਿਆਨ 'ਚ ਰੱਖਦੇ ਹੋਏ ਸੂਟ ਰੈਡੀ ਕਰਦੇ ਹਾਂ। ਜ਼ਰੂਰੀ ਨਹੀਂ ਵੀ ਹਰ ਇੱਕ ਬੰਦਾ ਪੰਦਰਾਂ ਵੀਹ ਹਜ਼ਾਰ ਹੀ ਲਾ ਸਕਦਾ, ਹੈ ਨਾ? ਸੋ ਇਹਦੀ ਨੈਕ ਲਾਈਨ ਆਊਗੀ, ਦੇਖੋ, ਵੀ ਸ਼ੇਪ ਦੇ ਵਿੱਚ ਆਪਾਂ ਇਹਦੀ ਨੈਕ ਲਾਈਨ ਦਿੱਤੀ ਹੋਈ ਹੈ। ਤੁਸੀਂ ਯੂ ਵੀ ਬਣਾ ਸਕਦੇ ਹੋ, ਚੌਰਸ ਵੀ ਬਣਾ ਸਕਦੇ ਹੋ, ਵੀ ਵੀ ਬਣਾ ਸਕਦੇ ਹੋ, ਤੁਹਾਡੀ ਚੁਆਇਸ ਹੈ। ਆਪਾਂ ਤੁਹਾਡੇ ਅਕੋਰਡਿੰਗ ਹੀ ਆਪਣਾ ਕੰਮ ਕਰਨਾ। ਦੇਖੋ, ਸਾਰੀ ਸ਼ਰਟ ਦੇ ਵਿੱਚ ਇਦਾਂ ਬੁੱਟੀ ਆਊਗੀ ਔਰ ਇਦਾਂ ਘੇਰੇ ਤੇ ਵਰਕ ਆਊਗਾ। ਕਲੋਜ਼ ਤੋਂ ਦੇਖੋ ਵਰਕ 'ਚ ਕਿੰਨੀ ਫਿਨਿਸ਼ਿੰਗ ਹੈ, ਕਿੰਨਾ ਜ਼ਿਆਦਾ ਸੰਘਣਾ ਕੰਮ ਕੀਤਾ ਹੋਇਆ। ਇਹ ਵਾਲਾ ਵਰਕ ਹੈ ਜਿਹੜਾ ਇਹਦੀ ਸਲੀਵਸ ਤੇ ਆਊਗਾ। ਇਹੀ ਸੇਮ ਵਰਕ ਹੈ ਜਿਹੜਾ ਇਹਦੀ ਬਾਟਮ ਤੇ ਵੀ ਹੈ, ਬਿਲਕੁਲ ਸੇਮ ਐਜ਼ it. ਜਿਹੜਾ ਸਲੀਵਸ ਦਾ ਵਰਕ ਹੈ, ਇਹੀ ਵਰਕ ਇਹਦੀ ਬਾਟਮ ਤੇ ਵੀ ਆਊਗਾ। ਦੇਖੋ, ਇਹ ਵਾਲਾ ਵਰਕ ਹੈ ਜਿਹੜਾ ਇਹਦੀ ਬਾਟਮ ਤੇ ਆਊਗਾ ਇੱਦਾਂ। ਇਹਦੀ ਵੀ ਤੁਹਾਨੂੰ ਆਪਾਂ ਸਟਿਚਿੰਗ ਤੋਂ ਬਾਅਦ ਜ਼ਰੂਰ ਲੁੱਕ ਸ਼ੇਅਰ ਕਰਾਂਗੇ। ਗੋਲਡਨ ਫਿਨਿਸ਼ਿੰਗ ਵਗੈਰਾ ਲਗਾ ਕੇ, ਦੁਪੱਟਾ ਰੈਡੀ ਕਰਕੇ ਤੁਹਾਨੂੰ ਸਾਰਾ ਫੇਰ ਜ਼ਰੂਰ ਸ਼ੇਅਰ ਕਰਾਂਗੇ। ਇਹਨੂੰ ਤੁਸੀਂ ਕਿਸੇ ਡਾਰਕ ਕਲਰ 'ਚ ਬਣਵਾਓਗੇ ਵੀ ਬਹੁਤ ਸੋਹਣਾ ਲੱਗੂਗਾ, ਲਾਈਕ ਰਾਇਲ ਬਲੂ 'ਚ, ਰੈੱਡ 'ਚ। ਜਿੱਦਾਂ ਇਹ ਡਿਜ਼ਾਈਨ ਬਹੁਤ ਜ਼ਿਆਦਾ ਟਰੈਂਡਿੰਗ ਚੱਲ ਰਿਹਾ ਅੱਜ ਕੱਲ੍ਹ। ਇਹ ਕਿਸੇ ਵੀ ਏਜ ਦੀਆਂ ਸਿਸਟਰਸ ਵੇਅਰ ਕਰ ਸਕਦੀਆਂ ਨੇ, ਬੱਚੇ ਵੀ ਕਰ ਸਕਦੇ ਨੇ, ਔਰ ਆਪਣੀਆਂ ਨਿਊ ਵੈਡਿੰਗ ਜਿਨ੍ਹਾਂ ਦੀ ਹੋਈ ਹੈ ਉਹ ਸਿਸਟਰਸ ਵੀ ਕਰ ਸਕਦੇ ਨੇ, ਤੇ ਆਪਣੇ ਮੰਮਾ ਹੋਰਾਂ ਦੇ ਏਜ ਵਾਲੇ ਵੀ ਇਹਨੂੰ ਵੇਅਰ ਕਰ ਸਕਦੇ ਨੇ। ਸੋ ਆਪਣੇ ਸੀਗੀ ਹੈਂਡ ਵਰਕ ਦੀ ਕਲੈਕਸ਼ਨ, ਜਿਹੜੇ ਅੱਜ ਆਪਣੇ ਸੂਟਸ ਵਰਕਰ ਕੋਲੋਂ ਰੈਡੀ ਹੋ ਕੇ ਆਏ ਹੈ, ਆਪਾਂ ਸੋਚਿਆ ਤੁਹਾਡੇ ਨਾਲ ਸ਼ੇਅਰ ਕਰ ਦਈਏ। ਸੋ ਉਸ ਤੋਂ ਬਾਅਦ ਹੈਗਾ ਆਪਣਾ ਡਬਲ ਟੋਨ ਪਸ਼ਮੀਨਾ, ਜਿਹੜਾ ਕਿ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈ। ਇਹਦੇ ਵਿੱਚ ਬਹੁਤ ਸਾਰੀ ਕਲਰ ਆਪਸ਼ਨਸ ਨੇ। ਇਹਦਾ embroidery ਦੇਖੋ, ਜਿਹੜੀ ਇਹਦਾ ਇਹ ਵਰਕ ਹੈ, ਇਹ ਇਹਦਾ ਨੈਕ ਤੇ ਵਰਕ ਆਊਗਾ। ਇੱਥੇ ਨੈਕ ਬਣੂਗਾ ਔਰ ਇਹ ਚੀਜ਼ ਇਹਦੀ ਚੈਸਟ ਤੇ ਆਊਗੀ, ਠੀਕ ਹੈ? ਔਰ ਇਹੀ ਚੀਜ਼ ਇਹਦੀ ਬੈਕ ਚੈਸਟ ਤੇ ਆਊਗੀ। ਦੇਖੋ, ਫਰੰਟ ਬੈਕ ਸੇਮ ਵਰਕ ਹੋਊਗਾ, ਪਲੱਸ ਇਹ ਵਾਲਾ ਵਰਕ ਹੈ ਜਿਹੜਾ ਇਹਦੀ ਸਲੀਵਸ ਤੇ ਆਊਗਾ। ਠੀਕ ਹੈ, ਇੱਕ ਵਾਰ ਤੁਹਾਨੂੰ ਆਪਾਂ ਇੱਕ ਆਈਡੀਆ ਦੇ ਰਹੇ ਹਾਂ ਵੀ ਆਪਾਂ ਜ਼ਰੂਰੀ ਨਹੀਂ ਵੀ ਘੇਰਾ ਬਣਾ ਲਓ, ਕਲੀਆਂ ਬਣਾ ਲਓ, ਇੱਦਾਂ ਬਣਾ ਲਓ, ਵੀ ਆਪਾਂ ਕੁਛ ਡਿਫਰੈਂਟ ਜੇ ਗਰਲਿਸ਼ ਬਣਾਉਣਾ, ਇਹ ਆਈਡੀਆ ਵੀ। ਬਾਕੀ ਤੁਹਾਨੂੰ ਪ੍ਰੋਪਰ ਲੁੱਕ ਇਹਦੀ ਜਦੋਂ ਸਟਿਚ ਹੋ ਗਿਆ ਨਾ, ਫਿਰ ਤੁਹਾਨੂੰ ਪ੍ਰੋਪਰ ਪਤਾ ਚੱਲੂਗਾ ਵੀ ਇਹ ਕਿੱਦਾਂ ਦੀ ਲੁੱਕ ਆ ਰਹੀ ਹੈ। ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਕਿੰਨਾ ਜ਼ਿਆਦਾ ਸਫਾਈ 'ਚ ਆਪਣਾ ਕੰਮ ਡਨ ਹੈ। ਇਹਦੇ ਵਿੱਚ ਬਹੁਤ ਫੈਬਰਿਕ 'ਚ ਬਹੁਤ ਸਾਰੀਆਂ ਕਲਰ ਆਪਸ਼ਨਸ ਨੇ। ਤੁਸੀਂ ਆਪਾਂ ਨੂੰ ਜਦੋਂ ਮੈਸੇਜ ਕਰਕੇ ਦੱਸੋਗੇ ਜਾਂ ਪੁੱਛੋਗੇ, ਆਪਾਂ ਤੁਹਾਨੂੰ ਕਲਰ ਆਪਸ਼ਨਸ ਸੈਂਡ ਕਰ ਦਾਂਗੇ ਜੋ ਜੋ ਆਪਣੇ ਸਟਾਕ 'ਚ available ਹੋਣਗੀਆਂ। ਤੁਸੀਂ ਉਹਨਾਂ ਵਿੱਚੋਂ ਕੋਈ ਹੋਰ ਕਲਰ ਵੀ ਆਪਣੇ ਲਈ ਸਿਲੈਕਟ ਕਰ ਸਕਦੇ ਹੋ। ਡਿਜ਼ਾਈਨ ਵੀ ਤੁਸੀਂ ਆਪਣੇ ਅਕੋਰਡਿੰਗ ਕੋਈ ਵੀ ਭੇਜ ਸਕਦੇ ਹੋ। ਇਹ ਤੁਹਾਨੂੰ ਆਪਾਂ ਸ਼ੋਅ ਕੀਤਾ ਵੀ ਇੱਦਾਂ ਆਪਾਂ ਰੈਡੀ ਕਰਿਆ। ਸੋ ਮੈਨੂੰ ਪਸੰਦ, ਪੂਰੀ ਉਮੀਦ ਹੈ ਵੀ ਤੁਹਾਨੂੰ ਆਪਣੇ ਸਾਰੇ ਸੂਟ ਬਹੁਤ ਪਸੰਦ ਆਏ ਹੋਣਗੇ ਤੇ ਆਪਾਂ ਤੁਹਾਨੂੰ ਸਾਰੇ ਤਰ੍ਹਾਂ ਦੇ ਫੈਬਰਿਕਸ, ਸਾਰੀਆਂ ਵਰਕ ਦੀ ਡਿਟੇਲਸ ਦੇ ਦਿੱਤੀਆਂ। ਇੱਕ ਲਾਸਟ ਸੂਟ ਜਿਹੜਾ ਆਪਣਾ ਹੈਗਾ ਆਰੀ ਵਰਕ ਦੇ ਵਿੱਚ, ਇਹਦਾ ਜਿਹੜਾ ਸਟੱਫ ਰਹੂਗਾ ਇਹ ਹੈਗਾ ਪਿਓਰ ਖਾਦੀ 'ਚ। ਦੇਖੋ, ਇਹਦਾ ਸਟੱਫ ਹੈ ਜਿਹੜਾ ਇਹ ਹੈਗਾ ਪਿਓਰ ਖਾਦੀ 'ਚ ਔਰ ਇਦਾਂ ਇਹਦੇ ਆਰੀ ਵਰਕ ਦੇ ਵਿੱਚ ਸਾਰੀ ਸ਼ਰਟ 'ਚ ਬੁੱਟੀਆਂ ਬਣੀਆਂ ਹੋਈਆਂ ਨੇ, ਚੈੱਕ ਕਰ ਸਕਦੇ ਹੋ ਤੁਸੀਂ। ਬਹੁਤ ਜ਼ਿਆਦਾ ਸੋਹਣਾ ਸਿੰਪਲ ਸੋਬਰ ਜਿਹਾ ਵਰਕ ਹੋਇਆ ਹੋਇਆ, ਇੰਨੀ ਨੀਟ ਐਂਡ ਕਲੀਨ ਵਰਕ ਹੋਇਆ ਹੋਇਆ, ਇਦਾਂ ਲੱਗ ਰਿਹਾ ਜਿੱਦਾਂ ਹੈਂਡ ਪੇਂਟ ਹੋਵੇ, ਲਾਈਕ ਲੱਗ ਹੀ ਨਹੀਂ ਰਿਹਾ ਵੀ ਥ੍ਰੈਡ ਯੂਜ਼ ਕੀਤਾ ਹੋਇਆ। ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਹੋਇਆ। ਜਦੋਂ ਇਹਦੇ ਨਾਲ ਆਪਾਂ ਟਾਈ ਡਾਈ ਦਾ ਦੁਪੱਟਾ ਰੈਡੀ ਕਰਾਂਗੇ, ਇਹਨੂੰ ਪ੍ਰੋਪਰ ਫਿਨਿਸ਼ਿੰਗ ਨਾਲ ਲੇਸਿਸ ਵਗੈਰਾ ਲਗਾ ਕੇ ਸਟਿਚਿੰਗ ਕਰਾਂਗੇ ਤਾਂ ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਹੋਊਗਾ। ਸੋ ਮੈਨੂੰ ਪੂਰੀ ਉਮੀਦ ਹੈ ਵੀ ਤੁਹਾਨੂੰ ਆਪਣੇ ਸਾਰੇ ਸੂਟ ਨੇ ਜਿਹੜੇ ਅੱਜ ਦੀ ਆਪਣੀ ਕਲੈਕਸ਼ਨ ਹੈ ਉਹ ਤੁਹਾਨੂੰ ਪੂਰੀ ਪਸੰਦ ਆਈ ਹੋਊਗੀ ਤੇ ਆਪਾਂ ਨੂੰ ਤੁਹਾਨੂੰ ਸਾਰੇ ਵਰਕਸ ਦੀ ਡਿਟੇਲ ਵੀ ਦਿੱਤੀ ਹੈ, ਸਾਰੇ ਫੈਬਰਿਕਸ ਦੀ ਡਿਟੇਲ ਵੀ ਦਿੱਤੀ ਹੈ। ਇਸ ਤੋਂ ਇਲਾਵਾ ਜੇ ਤੁਹਾਨੂੰ ਹੋਰ ਕੋਈ ਵੀ ਫੈਬਰਿਕ ਪਸੰਦ ਹੈ, ਆਪਣੇ ਤਰਫ ਤੋਂ ਹੋਰ ਕੋਈ ਵੀ ਕਲਰ ਪਸੰਦ ਹੈ, ਕੋਈ ਵੀ ਐਮਬਰਾਇਡਰੀ ਤੁਹਾਡੇ ਕੋਲ ਕੋਈ ਪਿਕਚਰ ਵੀਡੀਓ ਹੈਗੀ ਹੈ, then ਤੁਸੀਂ ਆਪਾਂ ਨੂੰ ਭੇਜ ਕੇ ਆਪਣੇ ਅਕੋਰਡਿੰਗਲੀ ਉਹ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਇਹ ਤਾਂ ਸਾਨੂੰ ਦਿਖਾਉਣ ਦਾ ਮਤਲਬ ਸਿਰਫ ਇਹੀ ਹੁੰਦਾ ਵੀ ਤੁਸੀਂ ਦੇਖੋ ਵੀ ਆਪਣਾ ਜਿਹੜਾ ਕੰਮ ਹੈ ਬਿਲਕੁਲ ਓਰੀਜਨਲ ਹੈ, ਇਹਦੇ ਵਿੱਚ ਕੋਈ ਫੇਕ ਨਹੀਂ ਹੈਗਾ, ਕੁਝ ਵੀ ਤੁਹਾਨੂੰ ਗਲਤ ਨਹੀਂ ਹੋਊਗਾ। ਤੁਸੀਂ ਬਿਲਕੁਲ ਪੂਰੀ ਕੋਈ ਵੀ ਬਿਨਾਂ ਕਿਸੇ ਵਰੀ ਤੋਂ ਆਪਾਂ ਨੂੰ ਆਰਡਰ ਦੇ ਸਕਦੇ ਹੋ। ਤੁਹਾਨੂੰ ਹਰ ਚੀਜ਼ ਹੈ ਜਿਹੜੀ ਪਰਫੈਕਟ ਮਿਲੂਗੀ, ਕੱਪੜਾ ਚਾਹੇ ਵਰਕ ਹੈ ਚਾਹੇ ਸਟਿਚਿੰਗ ਹੈ, ਜੋ ਮਰਜ਼ੀ ਹੈ, ਤੁਹਾਡੀ ਚੋਇਸ ਦੇ ਨਾਲ ਹੀ ਆਪਾਂ ਜਿਹੜੇ ਤੁਹਾਡੇ ਆਰਡਰਸ ਨੇ ਰੈਡੀ ਕਰਾਂਗੇ। ਸੇ ਆਪ ਪਲੀਜ਼ ਤੁਹਾਨੂੰ ਆਪਣੀ ਜਿਹੜੀ ਹੈ ਵੀਡੀਓ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਚੈਨਲ ਨੂੰ ਔਰ ਆਪਣੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਤੁਹਾਡੀ ਸਪੋਰਟ ਦੀ ਆਪਾਂ ਨੂੰ ਬਹੁਤ ਜ਼ਿਆਦਾ ਨੀਡ ਹੈ। Sat shiri akaal ji.